ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਂਦ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਮੈਂ ਸਵਾਗਤ ਕਰਦਾ ਹਾਂ। ਜਿੱਦਾਂ ਕਿ ਆਪ ਜੀ ਸਾਰੇ ਜਾਣਦੇ ਹੋ, ਇਸ ਵਾਰ ਹਰ ਵਾਰ ਦੀ ਤਰ੍ਹਾਂ ਕੋਸ਼ਿਸ਼ ਕੀਤੀ ਹੈ ਕਿ ਕੁਝ ਨਵੀਂ ਚੀਜ਼ ਤੁਹਾਡੇ ਅੱਗੇ ਪੇਸ਼ ਕਰ ਸਕਾਂ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਕਈ ਵਾਰੀ ਕੁਝ ਐਸੀ ਸ਼ਖਸੀਅਤਾਂ ਦੇ ਨਾਲ ਮੁਲਾਕਾਤ ਹੁੰਦੀ ਹੈ ਜਿਹਦੇ ਨਾਲ ਮੈਂ ਹਮੇਸ਼ਾ ਗੱਲਬਾਤ ਕਰਵਾਉਂਦਾ ਆਪਣੇ ਹੋਂਦ ਚੈਨਲ ਦੇ ਪਰਿਵਾਰ ਦੇ ਨਾਲ। ਯਕੀਨ ਮੰਨਿਓ, ਅੱਜ ਜਿਹਦੇ ਨਾਲ ਤੁਹਾਡੇ ਨਾਲ ਗੱਲਬਾਤ ਕਰਵਾਉਣ ਜਾ ਰਿਹਾ, ਭੁਜੰਗੀ ਸਿੰਘ ਹਨ, ਜਿਨ੍ਹਾਂ ਦਾ ਨਾਮ ਵਰੁੰਦੀਪ ਸਿੰਘ ਹੈ ਤੇ Baramulla ਤੋਂ ਹਨ। ਜਦੋਂ ਮੇਰੀ ਉਹਨਾਂ ਨਾਲ ਗੱਲਬਾਤ ਹੋ ਰਹੀ ਸੀਗੀ ਨਾ, ਤੇ ਉਹਨਾਂ ਦੇ ਵਿਚਾਰ ਸੁਣ ਕੇ, ਉਹਨਾਂ ਦੀ ਪੰਜਾਬ ਆਪਣੀ ਕਸ਼ਮੀਰੀ ਭਾਸ਼ਾ ਸੁਣ ਕੇ, ਉਹਨਾਂ ਦੇ ਅਲਫਾਜ਼ ਸੁਣ ਕੇ, ਉਹਨਾਂ ਦੇ ਜੋ ਇਤਿਹਾਸ ਦੇ ਪ੍ਰਤੀ ਜੋ ਉਹਨਾਂ ਦਾ ਪਿਆਰ ਸੀਗਾ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ ਮੇਰਾ ਦਿਲ ਇੰਨਾ ਜ਼ਿਆਦਾ ਪ੍ਰਭਾਵਿਤ ਹੋਇਆ ਕਿ ਮੈਂ ਸੋਚਿਆ ਕਿ ਸ਼ਾਇਦ ਜਾਂਦੇ ਜਾਂਦੇ ਅਖੀਰਲੇ ਮੋੜ ਦੇ ਵਿੱਚ ਉਹਨਾਂ ਨੂੰ ਵੀ ਆਪਣੇ ਪਰਿਵਾਰ ਦੇ ਨਾਲ ਮਿਲਾ ਸਕਾਂ। ਤੇ ਆਪਣੇ ਵੱਲੋਂ ਤੇ ਆਪਣੇ ਹੋਂਦ ਚੈਨਲ ਦੇ ਪਰਿਵਾਰ ਦੇ ਵੱਲੋਂ ਜੋ ਲਾਈਵ ਸੁਣ ਰਹੇ ਨੇ, ਇੱਕ ਮਿੰਟ ਦੇ ਲਈ ਆਪ ਜੀ ਸਾਰਿਆਂ ਦਾ ਹੀ ਵੇਟ ਕਰਾਂਗਾ ਤਾਂ ਕਿ ਜੁੜ ਜਾਓ ਤੇ ਆਪਣੀ ਅਸੀਸਾਂ ਤੇ ਪਿਆਰ ਹੋਂਦ ਚੈਨਲ ਦੇ ਜਿੰਨੇ ਵੀ ਸਾਡੇ ਮੈਂਬਰ ਹਨ, ਜਿੰਨਾ ਵੀ ਸਾਡੇ ਪਰਿਵਾਰਕ ਮੈਂਬਰ ਹਨ, ਉਹ ਆਪਣੀ ਅਸੀਸਾਂ ਤੇ ਪਿਆਰ ਇਸ ਬੱਚੇ ਨੂੰ ਦੇ ਕੇ ਜਾਣ। ਜਦੋਂ ਤੁਸੀਂ ਵੀ ਗੱਲਾਂ ਸੁਣੋਗੇ ਇਹਦੀਆਂ ਤੇ ਯਕੀਨਨ ਤੌਰ ਤੇ ਆਪ ਜੀ ਵੀ ਬੜਾ ਪ੍ਰਾਊਡ ਮਹਿਸੂਸ ਕਰੋਗੇ ਕਿ ਜਦੋਂ ਇੱਕ ਧਿਆਨ ਆਉਂਦਾ ਨਾ ਸਾਡਾ ਕਸ਼ਮੀਰ ਦੇ ਵੱਲ ਨੂੰ ਕਿ ਕਿਹੋ ਜਿਹੀ ਸਾਡਾ ਉੱਥੇ ਦਾ ਭਾਈਚਾਰਕ ਹੋਣਾ ਹੈ ਜਾਂ ਉੱਧਰ ਦੇ ਬੱਚੇ ਕਿਹੋ ਜਿਹੇ ਹੋਣੇ ਜਾਂ ਉੱਧਰ ਦੀ ਗੁਰਸਿੱਖੀ ਕਿੱਦਾਂ ਦੀ ਹੋਣੀ ਹੈ। ਯਕੀਨੀ ਤੌਰ ਤੇ ਜਦੋਂ ਇਹਦੇ ਨਾਲ ਗੱਲਬਾਤ ਕਰਾਂਗੇ ਨਾ ਆਪਾਂ, ਤੇ ਤੁਸੀਂ ਵੀ ਇਹ ਚੀਜ਼ ਮਾਣ ਮਹਿਸੂਸ ਕਰੋਗੇ। ਕਮੈਂਟ ਸੈਕਸ਼ਨ ਦੇ ਵਿੱਚ ਰੁਕਣਾ ਨਹੀਂ ਚਾਹੀਦਾ ਇਸ ਭੁਜੰਗੀ ਸਿੰਘ ਵਰੁੰਦੀਪ ਸਿੰਘ ਹੋਰਾਂ ਦਾ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲੇ ਜੀ ਆਇਆਂ ਨੂੰ ਕਰਦੇ ਹਾਂ ਹੋਂਦ ਚੈਨਲ ਦੇ ਉੱਤੇ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲੇ ਸਾਰੇ ਹੋਂਦ ਚੈਨਲ ਤੇ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਤਾ ਹਾਂ ਕਿ ਅੱਜ ਵਾਹਿਗੁਰੂ ਜੀ ਮੇਰੇ ਮੇਰੀ ਕਿਰਪਾ ਕੀਤੀ ਕਿ ਮੈਨੂੰ ਇਸ ਹੋਂਦ ਚੈਨਲ ਦੇ ਪਰਿਵਾਰ ਨਾਲ ਮਿਲਾਏ ਦਾ ਮੌਕਾ ਮਿਲਿਆ ਹੈ। ਸਭ ਤੋਂ ਪਹਿਲੇ ਮੈਂ ਸਾਰੇ ਹੋਂਦ ਚੈਨਲ ਦੇ ਪਰਿਵਾਰ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਤੇ ਯਕੀਨੀ ਤੌਰ ਤੇ ਜਦੋਂ ਮੈਂ ਗੱਲਾਂ ਕਰ ਰਿਹਾ ਸੀ ਨਾ ਇਸ ਭੁਜੰਗੀ ਸਿੰਘ ਦੇ ਨਾਲ, ਤੇ ਦਿਲ ਇੰਨਾ ਜ਼ਿਆਦਾ ਖੁਸ਼ੀ ਸੀਗਾ ਕਿ ਮੈਂ ਜਦੋਂ ਚੀਜ਼ਾਂ ਪੁੱਛਣਾ ਸਟਾਰਟ ਹੋਇਆ, ਇਹਦੇ ਕੋਲ ਤੇ ਇੰਨੀਆਂ ਜ਼ਿਆਦਾ ਚੀਜ਼ਾਂ ਪੋਜ਼ਿਟਿਵ ਭਰੀਆਂ ਪਈਆਂ ਕਿ ਮੈਂ ਪੁੱਛਦਾ ਪੁੱਛਦਾ ਥੱਕ ਜਾਵਾਂਗਾ, ਬਟ ਇਹ ਦੱਸਦੇ ਦੱਸਦੇ ਨਹੀਂ ਥੱਕੇਗਾ। ਤੇ ਕੁਝ ਚੰਦ ਚੀਜ਼ਾਂ ਇਹਨੇ ਜੋ ਮੈਨੂੰ ਦੱਸੀਆਂ ਇੱਥੇ ਦੀਆਂ ਤੇ ਕੁਝ ਇਤਿਹਾਸ ਇਹਦੇ ਉੱਤੇ, ਤੇ ਉਹ ਤੁਹਾਡੇ ਨਾਲ ਵੀ ਉਦਾਂ ਹੀ ਜ਼ਾਹਿਰ ਕਰੇਗਾ ਜਿੱਦਾਂ ਮੇਰੇ ਨਾਲ ਗੱਲਬਾਤ ਕੀਤੀ ਹੈ। ਤੇ ਮੈਂ ਫਿਰ ਇਹ ਬੇਨਤੀ ਕਰ ਦਵਾਂ ਕਿ ਕਿਧਰੇ ਘਾਟ ਨਾ ਰਹਿ ਜੇ ਕਮੈਂਟ ਸੈਕਸ਼ਨ ਦੇ ਵਿੱਚ ਤੁਹਾਡੀ ਪਿਆਰ ਭਰੀਆਂ ਅਸੀਸਾਂ ਇਸ ਛੋਟੇ ਭੁਜੰਗੀ ਨੂੰ। ਤੇ ਕਿਧਰੇ ਨਾ ਕਿਧਰੇ ਮੈਂ ਕੋਸ਼ਿਸ਼ ਕਰਦਾ ਜੋ ਚੀਜ਼ ਖੁਦ ਵੇਖਾਂ ਉਹ ਆਪ ਜੀ ਤੱਕ ਵੀ ਪਹੁੰਚਾਵਾਂ, ਤਾਂ ਕਿ ਇੱਕ ਸਿਲਸਿਲਾ ਜਿਹਾ ਆਪਾਂ ਕਾਇਮ ਕਰ ਪਾਈਏ ਆਪਣੇ ਪਰਿਵਾਰਕ ਚੀਜ਼ਾਂ ਦੇ ਉੱਤੇ, ਆਪਣੇ ਬੱਚਿਆਂ ਦੇ ਉੱਤੇ, ਤਾਂ ਕਿ ਉਹ ਵੀ ਇਹੋ ਜਿਹੀ ਚੀਜ਼ਾਂ ਸਿੱਖ ਕੇ ਜਦੋਂ ਕਿਧਰੇ ਮੌਕਾ ਮਿਲੇ ਆਪਾਂ ਉਹਨਾਂ ਨੂੰ ਵੀ ਤੁਹਾਡੇ ਨਾਲ ਰੂਬਰੂ ਕਰਵਾ ਸਕੀਏ। ਮੈਂ ਚਾਹਾਂਗਾ, ਤੁਸੀਂ ਕਸ਼ਮੀਰ ਰਹਿੰਦੇ ਹੋ, ਕਿਹੜੀ ਜਗ੍ਹਾ ਰਹਿੰਦੇ ਹੋ ਤੁਸੀਂ ਪਹਿਲੇ?
ਮੈਂ ਕਸ਼ਮੀਰ Baramulla kanth Bagh ਵਿੱਚ ਰਹਿਤਾ ਹਾਂ।
ਤੇ ਇਧਰ ਦੀ ਸੰਗਤ ਕਿਹੋ ਜਿਹੀ ਹੈ?
ਬੜੀ ਚੰਗੀ ਹੈ।
ਅ, ਚੰਗੀ, ਤੁਸੀਂ ਸਭ ਤੋਂ ਜ਼ਿਆਦਾ ਕਿਹਦੇ ਕਿਹਦੇ ਕੋਲੋਂ ਸਿੱਖਦੇ ਹੋ ਘਰ?
ਮੈਂ ਆਪਣੇ ਪਾਪਾ ਜੀ ਕੋਲੋਂ ਸਿੱਖਦਾ।
ਹੋਰ ਕੌਣ ਕੌਣ ਹੈ ਘਰ ਤੁਹਾਡੇ?
ਮੇਰੇ ਘਰ ਇੱਕ ਦਾਦੀ ਹੈ, ਇੱਕ ਬੜਾ ਭਾਈ ਹੈ, ਭੈਣ ਕੋਈ ਨਹੀਂ ਹੈ। ਮੈਂ ਰੱਬਾ ਕੋਲੋਂ ਮੰਗਦਾ ਕਿ मुझे बहन हो जाए, लेकिन होती नहीं है। और पापा है, मम्मा है।
ਤੇ ਮੈਨੂੰ ਇਹ ਅਨਐਕਸਪੈਕਟਡ ਕੁਐਸਚਨ ਸੀਗਾ ਜੋ ਇਹਨੇ ਜਵਾਬ ਦਿੱਤਾ ਨਾ ਕਿ ਅ, ਮੈਂ ਰੱਬ ਕੋਲੋਂ ਮੰਗਦਾ ਭੈਣ ਹੋਣੀ ਚਾਹੀਦੀ ਹੈ, ਤੇ ਕਿਸ ਬਿਰਥੀ ਦਾ ਅ, ਇਹ ਜਿਹੜਾ ਛੋਟਾ ਭੁਜੰਗੀ ਉਹ ਉੱਥੇ ਵਿਰਾਜਮਾਨ ਹੋਏਗਾ, ਇਹਦਾ ਸੋਚ ਕਿਹੋ ਜਿਹੀ ਹੋਏਗੀ ਛੋਟੇ ਜਿਹੇ ਭੁਜੰਗੀ ਦੀ ਕਿ ਇੰਨਾ ਜ਼ਿਆਦਾ ਆਕਰਸ਼ਿਤ ਕਰ ਦਿੱਤਾ ਇਹਨੇ ਮੈਨੂੰ ਕਿ ਮੈਂ ਤੁਹਾਡੇ ਨਾਲ ਮਿਲਾ ਕੇ ਗੱਲਬਾਤ ਕਰਵਾ ਸਕਾਂ, ਤੁਹਾਡੇ ਨਾਲ ਇਹਨੂੰ ਮਿਲਾ ਸਕਾਂ ਐਸੀ ਸ਼ਖਸੀਅਤ ਨੂੰ ਕਿ ਜੋ ਕਹਿੰਦੇ ਨਾ ਕਿ ਹਰ ਇੱਕ ਰੂਹ ਦੇ ਅੰਦਰ ਪਰਮਾਤਮਾ ਆਪ ਵਾਸ ਕਰਦੇ ਨੇ, ਤੇ ਜਦੋਂ ਇਹਦੇ ਨਾਲ ਗੱਲਬਾਤ ਕਰ ਰਿਹਾ ਸੀ ਉਹ ਤੁਸੀਂ ਵੀ ਮਾਣ ਮਹਿਸੂਸ ਕਰੋਗੇ। ਕਸ਼ਮੀਰ ਦੇ ਵਿੱਚ ਬਹੁਤ ਜ਼ਿਆਦਾ ਇਤਿਹਾਸ ਹੈ, ਸਾਨੂੰ ਸਾਰਿਆਂ ਨੂੰ ਪਤਾ ਨਾ, ਤੇ ਕੁਛ ਐਸਾ ਇਤਿਹਾਸ ਤੁਸੀਂ ਕਹਿ ਰਹੇ ਸੀ ਕਿ ਮੈਂ ਪਾਪਾ ਕੋਲੋਂ ਵੀ ਸਿੱਖਦਾ, ਦਾਦੀ ਕੋਲੋਂ ਵੀ ਸਿੱਖਦਾ, ਮੰਮੀ ਕੋਲੋਂ ਵੀ ਸਿੱਖਦਾ, ਆਪਣੇ ਭਰਾ ਕੋਲੋਂ ਵੀ ਸਿੱਖਦਾ, ਡੇਲੀ ਗੁਰਦੁਆਰੇ ਵੀ ਜਾਂਦਾ, ਕਈ ਵਾਰੀ ਮੌਕਾ ਮਿਲਦਾ ਹੈ।
ਹਾਂਜੀ। ਹਾਂਜੀ।
ਕਿਹੜਾ ਇਤਿਹਾਸ ਜਿਹੜਾ ਸਾਡੇ ਹੋਂਦ ਪਰਿਵਾਰ ਦੇ ਦਰਸ਼ਕਾਂ ਨੂੰ ਦੱਸਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲੇ ਮੈਂ ਦੋ ਇਤਿਹਾਸ ਹੋਂਦ ਚੈਨਲ ਦੇ ਪਰਿਵਾਰ ਨੂੰ ਆਖਦਾ, ਲੇਕਿਨ ਸਭ ਤੋਂ ਪਹਿਲੇ ਮੈਂ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਆਖਦਾ।
ਬਿਲਕੁਲ, ਉਹਦੇ ਉਹ ਕਿਹੜਾ ਇਤਿਹਾਸ ਹੈ ਜਿਹੜਾ ਅੱਜ ਸਾਡੀ ਸੰਗਤ ਨੂੰ ਤੁਸੀਂ ਦੱਸੋਗੇ ਤਾਂ ਕਿ ਇਹਨਾਂ ਨੂੰ ਵੀ ਮਾਣ ਮਹਿਸੂਸ ਹੋਏਗਾ ਕਿ ਅੱਜ?
ਗੁਰੂ ਨਾਨਕ ਦੇਵ ਜੀ ਦਾ ਇਹ ਇਤਿਹਾਸ ਹੈ ਕਿ ਚਲੇ ਉਹ ਮੱਕਾ ਬੈਠੇ ਸਨ ਤਾਂ ਉੱਤਾ ਇੱਕ ਬੰਦੇ ਆਖਿਆ, ਤੁਸੀਂ ਇੱਥੇ ਕਿਵੇਂ ਬੈਠੇ ਹੋ? ਤਾਂ ਚਲੇ ਉਹਨਾਂ ਆਖਿਆ ਤਾਂ ਉਹਨਾਂ ਜਵਾਬ ਦਿੱਤਾ ਕਿ ਮੈਂ ਵਾਹਿਗੁਰੂ ਦਾ ਨਾਂ ਜਪਣਾ ਹੈ। ਤਾਂ ਉਹਨਾਂ ਉਨੀ ਉੱਚਾ ਉਹਨਾਂ ਨੂੰ ਆਪਣੇ ਨਾਲ ਮਸਜਿਦ ਲੈ ਗਏ, ਤਾਂ ਉਹਨਾਂ ਆਖਿਆ, ਆਓ ਨਮਾਜ਼ ਪੜ੍ਹੀਏ। ਤਾਂ ਚਲੇ ਉਹ ਨਮਾਜ਼ ਪੜ੍ਹਦੇ ਆਚਣ ਤਾਂ ਜੋ ਗੁਰੂ ਗੋਬਿੰਦ ਸਿੰਘ ਜੀ ਆਚੇ, ਗੁਰੂ ਨਾਨਕ ਦੇਵ ਜੀ ਆਚੇ, ਉਹਨਾਂ ਉਹਨਾਂ ਵਾਹਿਗੁਰੂ ਵਾਹਿਗੁਰੂ ਜਪਦੇ ਆਚੇ।
ਬਿਲਕੁਲ, ਰਿਲੈਕਸ ਹੋ ਕੇ ਸੁਣਾਓ ਤੁਸੀਂ।
ਚਲੇ ਚਲੇ ਗੁਰੂ ਨਾਨਕ ਦੇਵ ਜੀ ਬਾਹਰ ਆਏ ਤਾਂ ਨਾਲ ਉਹ ਵੀ ਬਾਹਰ ਆਇਆ, ਤਾਂ ਉਹਨਾਂ ਕਿਹਾ ਕਿ ਤੁਸੀਂ ਨਮਾਜ਼ ਕਿਆਂ ਨਹੀਂ ਪੜ੍ਹਿਆ? ਤੁਸੀਂ ਤੇ ਆਖਦੇ ਆਚੋ ਕਿ ਮੈਨੂੰ ਨਮਾਜ਼ ਪੜ੍ਹਨੀ ਆ, ਤੁਸੀਂ ਨਮਾਜ਼ ਕਿਆਂ ਨਹੀਂ ਪੜ੍ਹਿਆ? ਤਾਂ ਤਾਂ ਜਿਹੜੇ ਗੁਰੂ ਨਾਨਕ ਦੇਵ ਜੀ ਉਹਨਾਂ ਆਖਿਆ ਕਿ ਤੂੰ ਵੀ ਤਾਂ ਨਮਾਜ਼ ਨਹੀਂ ਪੜ੍ਹਦੇ ਅੱਜ ਆਚੇ, ਤੂੰ ਤੇਰਾ ਮਨ ਤੇਰਾ ਜਿਹੜਾ ਦਿਮਾਗ ਆਚਿਆ ਉਹ ਵੀ ਤੂੰ ਵੀ ਕੱਲ ਸੋਚ ਰਿਹਾ ਸੀ ਕਿ ਕਾਚੀ ਦੀ ਬੱਕਰੀ ਖੁੱਲੀ ਹੈ, ਕਹੀਂ ਕੋਈ ਜੰਗਲੀ ਜਾਨਵਰ ਆ ਕੇ ਉਹਨੂੰ ਖਾ ਨਾ ਜਾਵੇ।
ਤੇ ਮੈਨੂੰ ਤੇ ਕਈ ਵਾਰੀ ਸੋਚਦਾ ਹੁੰਦਾ ਗੱਲਬਾਤ ਕਰਦਿਆਂ ਹੋਇਆਂ, ਤੁਸੀਂ ਯਕੀਨ ਮੰਨਿਓ, ਜਦੋਂ ਮੈਂ ਇਹ ਸਟੋਰੀ ਇਹਦੇ ਕੋਲੋਂ ਸੁਣ ਰਿਹਾ ਸੀਗਾ ਨਾ, ਤੇ ਉਹ ਬੜੀ ਮਿੱਠੀ ਮਿੱਠੀ ਆਵਾਜ਼ ਦੇ ਵਿੱਚ ਮੈਨੂੰ ਸੁਣਾ ਰਿਹਾ ਸੀ, ਤੇ ਮੇਰੇ ਦਿਮਾਗ ਦੇ ਵਿੱਚ ਆ ਰਿਹਾ ਸੀ ਕਿਉਂ ਨਾ ਮੈਂ HOND ਚੈਨਲ ਦੇ ਸਾਰੀ ਪਰਿਵਾਰ ਨਾਲ ਮਿਲਾਵਾਂ। ਤੇ ਨਾਲ ਹੀ ਇੱਕ ਬਾਕਮਾਲ ਚੀਜ਼, ਇਹ ਸਟੋਰੀ ਸੁਣਨ ਤੋਂ ਬਾਅਦ ਇਹਦੇ ਕੋਲ ਮੈਂ ਸਵਾਲ ਵੀ ਪੁੱਛੇ ਨੇ ਇੱਕ ਦੋ, ਉਹ ਫਿਰ ਤੋਂ ਜ਼ਾਹਿਰ ਤੌਰ ਤੇ ਤੁਹਾਡੇ ਸਾਹਮਣੇ ਵੀ ਪੁੱਛਾਂਗਾ। ਇਸ ਸਟੋਰੀ ਤੋਂ ਆਪਾਂ ਕੀ ਸਿੱਖਿਆ?
ਇਸ ਸਟੋਰੀ ਤੋਂ ਆਪਾਂ ਸਿੱਖਿਆ ਕਿ ਕਿ ਅੱਛਾ ਨੂੰ ਪਾਠ ਚੰਗੇ ਮਨ ਨਾਲ ਕਰਨਾ ਚਾਹੀਦਾ ਵਾ। ਅੱਛਾ ਦਾ ਕਨਸੈਂਟਰੇਸ਼ਨ ਇੱਕੋ ਜਗ੍ਹਾ ਪਾਠ ਦੇ ਵੱਲ ਹੋਣਾ ਚਾਹੀਦਾ ਵਾ, ਇੱਧਰ ਉੱਧਰ ਨਹੀਂ ਅੱਛਾ ਭਟਕਣਾ, ਤਾਂ ਅੱਛਾ ਸ਼ੁੱਧ ਮਨ ਨਾਲ ਪਾਠ ਕਰਨਾ, ਤਾਂ ਕਿ ਅੱਛਾ ਦੀ ਆਤਮਾ ਉੱਪਰ ਪਰਮਾਤਮਾ ਦੇ ਕੋਲ ਜਾ ਕੇ ਪਹੁੰਚੇ।
ਪਰਮਾਤ ਜਿਹੜੀ ਆਤਮਾ ਹੈ ਉਹ ਪਰਮਾਤਮਾ ਦੇ ਰੂਹ ਜਿਹੜੀ ਸਾਡੀ ਜੁੜੇ ਤੇ ਰੱਬ ਦਾ ਨਾਮ ਜਪ ਸਕੀਏ। ਤੁਸੀਂ ਆਪ ਸਮਝ ਸਕਦੇ ਹੋ ਕਿ ਕਿੰਨੀ ਖੂਬਸੂਰਤੀ ਦੇ ਨਾਲ ਦੱਸਿਆ ਤੇ ਹੈ ਇਤਿਹਾਸ, ਤੇ ਨਾਲ ਨਾਲ ਉਹ ਵੀ ਚੀਜ਼ ਦੱਸੀ ਹੈ ਕਿ ਇਸ ਦਾ ਮਤਲਬ ਕੀ ਸੀਗਾ। ਆਪਾਂ ਪਹਿਲੇ ਗੱਲਬਾਤ ਕਰਦੇ ਹਾਂ, ਬਾਅਦ ਦੇ ਵਿੱਚ ਇਸ ਨੂੰ ਐਲੈਬੋਰੇਟ ਕਰਾਂਗੇ। ਤੇ ਮੈਂ ਸੰਗਤ ਨੂੰ ਇਹੀ ਅਪੀਲ ਕਰਦਾ ਕਿ ਇਹਨੂੰ ਸ਼ੇਅਰ ਵੀ ਕਰਦੇ ਜਾਓ ਤੇ ਵੀਰ ਨੂੰ ਕਮੈਂਟ ਦੇ ਵਿੱਚ ਪਿਆਰ ਔਰ ਅਸੀਸਾਂ ਵੀ ਬਖਸ਼ਦੇ ਜਾਓ, ਤਾਂ ਕਿ ਇੱਕ ਰੁਝਾਨ ਵਧਾ ਸਕੀਏ ਇਹਦੇ ਵਾਲੇ ਪਾਸੇ ਵੀ ਕਿ ਬੱਚਿਆਂ ਨਾਲ ਬੈਠ ਕੇ ਇਹੋ ਜਿਹੀ ਗੱਲਾਂ ਕਰਨੀ ਚਾਹੀਦੀਆਂ। ਅੱਛਾ, ਇਹ ਗੁਰੂ ਨਾਨਕ ਦੇਵ ਜੀ ਦਾ ਤੁਸੀਂ ਇਤਿਹਾਸ ਸੁਣਾਇਆ ਮੈਨੂੰ, ਕਸ਼ਮੀਰ ਦੇ ਵਿੱਚ ਵੀ ਕਾਫੀ ਇਤਿਹਾਸ ਹੈ। ਕਿਹੜੀ ਐਸੀ ਸਟੋਰੀ ਜਿਹੜੀ ਤੁਹਾਨੂੰ ਜ਼ਿਆਦਾ ਪ੍ਰਭਾਵਿਤ ਕਰਦੀ ਹੈ?
ਉਹ ਕਪਾਲੀ ਰੇਤ।
ਅੱਛਾ, ਕਪਾਲੀ ਰੇਡ ਦੇ ਵਿੱਚ, ਉਹਦੇ ਵਿੱਚ ਕੀ ਸਿੱਖਿਆ ਤੁਸੀਂ? ਕਿਹੜੀ ਸਟੋਰੀ ਪਤਾ ਤੁਹਾਨੂੰ?
ਉਹਦੇ ਵਿੱਚ ਇਹ ਸਟੋਰੀ ਸਿੱਖਿਆ, ਚਲੇ ਕਪਾਲੀ ਰੇਤ हुई थी आसिया, तो नाइनटीन हंड्रेड फोर्टी कुछ में हुई थी वो रेत। तो तो जब कपाली रेत हुई तो वहाँ पर सारे सरदार को मारे गए और लड़कियों को उठाया गया और उन सरदारों के घर में जो सामान थे, उनकी मेहनत से जो वो पैसा कमाते थे, उन्हें भी वो ले जाते थे। तो जब उन्हें मारा गया तो एक औरत को जब उठाने लगे तो एक औरत कहती है तो मैं ठहर जाओ, पहले मैं इनका संस्कार कर दूँ, फिर आप मुझे ले जाना। जब वो संस्कार करके कर लेती है तो वो कहता है चल अब इनका संस्कार कर दिया, अब तू चल। उसने क्या किया, उसने ऊंची चिता पर अपने आप को छलांग मार के जला दिया।
ਤੇ ਮੈਨੂੰ ਇਸ ਸਟੋਰੀ ਦਾ ਜਦੋਂ ਮੈਂ ਇਸ ਦੇ ਮੂੰਹ ਤੋਂ ਸੁਣ ਰਿਹਾ ਸੀ ਨਾ, ਤੇ ਜਦੋਂ ਮੈਂ ਹੁਣ ਜਿੱਦਾਂ ਲਾਈਵ ਵੀ ਕੀਤਾ ਸੀ ਸੰਨੀ ਖਾਲਸਾ ਵੀਰ ਹੋਰ ਹਰਲੀਨ ਹੋਰਾਂ ਦੇ ਨਾਲ, ਤਪੋ ਅਸਥਾਨ ਹੈ ਜਿਹੜਾ ਸੰਤ ਬਾਬਾ ਰੋਚਾ ਸਿੰਘ ਜੀ, ਠਾਕੁਰ ਰੋਚਾ ਸਿੰਘ ਜੀ ਹੋਰਾਂ ਦਾ, ਉੱਥੋਂ ਜਦੋਂ ਮੈਂ ਨਿਕਲ ਰਿਹਾ ਸੀ ਨਾ, ਉੱਥੋਂ ਦਾ ਇਤਿਹਾਸ ਸੀ ਕਿ ਕਬਾਲੀ ਰੇਡ ਜਦੋਂ ਹੋਈ ਹੈ ਤੇ ਉਸ ਦੇ ਵਿੱਚ ਜਦੋਂ ਉਹ ਲੁੱਟ ਕੇ ਲੈ ਕੇ ਜਾ ਰਹੇ ਸੀ ਸਾਰਾ, ਬਹੁਤ ਜੰਗ ਲੜੀ ਹੈ ਸਿੱਖਾਂ ਨੇ, ਆਪਾਂ ਜਾਣਦੇ ਹਾਂ। ਤੇ ਉਸ ਦੇ ਵਿੱਚ ਕੀ ਹੋਇਆ ਕਿ ਜਦੋਂ ਕਾਫੀ ਸਾਰੇ ਉੱਥੇ ਜਿਹੜੇ ਸਿੱਖ ਮਾਰੇ ਗਏ ਸੀਗੇ ਉਹ ਕਬਾਲੀ ਰੇਡ ਦੇ ਵਿੱਚ, ਤੇ ਇੱਕ ਉਹ ਜਿਹੜੀ ਸਿੱਖ ਬੀਬੀ ਉਹਨੂੰ ਚੱਕ ਕੇ ਲੈ ਕੇ ਜਾ ਰਹੇ ਸੀ। ਉਹਨੇ ਕਿਹਾ, ਤੁਸੀਂ ਲੈ ਤੇ ਜਾਓ, ਬਟ ਇੱਕ ਕੰਮ ਕਰੋ ਕਿ ਸਭ ਤੋਂ ਪਹਿਲੇ ਮੈਂ ਇਹਨਾਂ ਦਾ ਸੰਸਕਾਰ ਕਰਨਾ ਚਾਹੁੰਦੀ, ਫਿਰ ਤੁਸੀਂ ਜਿੱਥੇ ਕਹੋਗੇ ਮੈਂ ਉੱਥੇ ਚੱਲਾਂਗੀ। ਤੇ ਉਹਨਾਂ ਨੇ ਉਹ ਅਗਨ ਜਿਲੇ ਉਹਨਾਂ ਸਾਰਿਆਂ ਨੂੰ ਇੱਕੋ ਜਗ੍ਹਾ ਦੇ ਉੱਤੇ ਅੰਤਿਮ ਸੰਸਕਾਰ ਕਰਨ ਲੱਗੇ ਸੀਗੇ, ਤੇ ਜਦੋਂ ਉਹਨਾਂ ਨੇ ਕਿਹਾ ਕਬਾਲੀਆਂ ਨੇ ਕਿ ਹੁਣ ਚਲੋ ਤੁਸੀਂ ਸਾਡੇ ਨਾਲ, ਲੇਕਿਨ ਉਹਨਾਂ ਨੇ ਜਾਣ ਦੀ ਬਜਾਏ ਉਸੇ ਚਿੱਖ ਦੇ ਵਿੱਚ ਹੀ ਆਪਣੇ ਆਪ ਨੂੰ ਸਮਰਪਿਤ ਕਰ ਦਿੱਤਾ ਸੀਗਾ। ਤੇ ਇਹੀ ਇਤਿਹਾਸ ਇਸ ਛੋਟੇ ਜਿਹੇ ਭੁਜੰਗੀ ਸਿੰਘ ਦੇ ਮੁਖੋਂ ਸੁਣਿਆ ਤੇ ਕਿੰਨੀ ਖੁਸ਼ੀ ਹੋਈ ਹੋਣੀ ਹੈ ਮੈਨੂੰ, ਤਾਂ ਹੀ ਤੁਹਾਡੇ ਸਾਹਮਣੇ ਕਰ ਰਿਹਾ। ਇਹੀ ਸਵਾਲ ਮੈਂ ਅੱਧੋਂ ਵੀ ਪੁੱਛਿਆ ਸੀ, ਹੁਣ ਤੁਹਾਡੇ ਸਾਹਮਣੇ ਪੁੱਛਿਆ। ਕੀ ਸਿੱਖਿਆ ਇਸ ਸਟੋਰੀ ਤੋਂ ਤੁਸੀਂ?
ਇਸ ਸਟੋਰੀ ਤੋਂ ਅੱਛਾ ਇਹ ਸਿੱਖਿਆ ਕਿ ਜਿਹੜੀ ਸਿੱਖ ਕੌਮ ਆ, ਉਹ ਕਿਸੇ ਚੋਂ ਨਹੀਂ ਡਰਦੀ, ਤਾਂ ਤਾਂ ਉਹ ਉਹ ਕਿਸੇ ਦਾ ਅਤਿਆਚਾਰ ਨਹੀਂ ਕਰਤੀ ਔਰ ਨਾ ਹੀ ਉਹ ਔਰ ਸਾਰੀ ਦੁਨੀਆ ਵਿੱਚ ਉਹ ਖੁੱਲ੍ਹ ਪਿਆਰ ਨਾਲ ਰਹਿੰਦੀ ਹੈ।
ਕਿਆ ਬਾਤ ਹੈ! ਨਾਮ ਇੱਕ ਵਾਰੀ ਫਿਰ ਦੱਸ ਦਿਓ ਤਾਂ ਕਿ ਜੋ Baramulla, ਕਿਹੜੀ ਜਗ੍ਹਾ ਘਰ ਤੁਹਾਡਾ?
kanth Bagh।
kanth Bagh ਤੁਹਾਡਾ ਘਰ ਹੈ, ਤਾਂ ਕਿ Baramulla ਸ਼੍ਰੀਨਗਰ ਦੇ ਵਿੱਚ ਕੋਈ ਵੀ ਤੁਹਾਨੂੰ ਵੇਖ ਰਿਹਾ ਹੋਏ ਨਾ, ਉਹ ਮਾਣ ਮਹਿਸੂਸ ਕਰੇ। ਤੁਸੀਂ ਇੱਕ ਵਾਰੀ ਦੁਬਾਰਾ ਆਪਣਾ ਐਡਰੈਸ ਦੱਸ ਦਿਓ ਪੂਰਾ।
मेरा नाम वरुणदीप सिंह का, मेरे पापा का नाम हरपाल सिंह है, मेरी मम्मा का नाम सिमरन कौर है, मेरे भाई का नाम वंशदीप सिंह है, मेरी दादी का नाम बलबीर कौर है और मेरा नाम वरुणदीप सिंह है और मेरा घर kanth Bagh Baramulla है।
ਔਰ ਘਰ ਕਿਹੜੀ ਜਗ੍ਹਾ ਤੁਹਾਡਾ? ਹਾਂਜੀ। ਤੇ ਹੁਣ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਾਰੇ ਛੋਟੇ ਬੱਚਿਆਂ ਨੂੰ ਕਿ ਕਿਹੋ ਜਿਹਾ ਕੰਮ ਕਰਨਾ ਚਾਹੀਦਾ?
ਕਿ ਜਿਵੇਂ ਤੇ ਜਿਵੇਂ ਤੇਗਾ ਚਾਹੇ ਚਾਰ ਸਾਹਿਬਜ਼ਾਦਿਆਂ ਵੱਲੋਂ ਕਿ ਉਹਨਾਂ ਨੂੰ ਮੁਗਲ ਕਿੰਨੇ ਟੌਰਚਰ ਕਰਦੇ ਆ ਕਿ ਮੁਗਲ ਕਿ ਮੁਸਲਮਾਨਾਂ ਵਿੱਚ ਤੁਸੀਂ ਕਨਵਰਟ ਹੋ ਕਰੋ, ਲੇਕਿਨ ਉਹਨਾਂ ਨੇ ਉਹਨਾਂ ਆਪਣਾ ਚੀਜ਼ ਤੇ ਚੁਣਿਆ, ਲੇਕਿਨ ਉਹਨਾਂ ਆਪਣਾ ਆਪਣਾ ਧਰਮ ਨਹੀਂ ਬਦਲਿਆ। ਤਾਂ ਉਹ ਜਿਹੜਾ ਜਿਹੜਾ ਛੋਟਾ ਸਾਹਿਬਜ਼ਾਦਾ ਆਚਿਆ, ਉਹ ਉਹ ਨੀਹਾਂ ਵਿੱਚ ਚੁਣ ਕੇ ਗਿਆ ਅਤੇ ਉਸ ਤੋਂ ਤੋਂ ਬੜਾ ਜਿਹੜਾ ਆਚਿਆ, ਉਹ ਵੀ ਨੀਹਾਂ ਵਿੱਚ ਚੁਣ ਗਿਆ ਸੀ। ਤਾਂ ਉਹਨਾਂ ਇੱਕ ਚਲੇ ਉਹ ਬਾਤ ਕਰਨੀ ਚਲਾਤੇ ਆਚੇ, ਚਲੇ ਉਹਨਾਂ ਬਾਤ ਕਰਤੇ ਆਚੇ, ਤਾਂ ਵਿੱਚ ਵਿੱਚੋਂ ਨਿੱਕਾ ਸਾਹਿਬਜ਼ਾਦਾ ਇਹ ਆਖਦਾ ਸੀ ਕਿ भैया भैया, सबसे पहले आप आए थे इस दुनिया में, लेकिन दादा जी जी मिलनी मिलने मैं पहले जा रहा हूँ इस दुनिया से।
ਤੇ ਸੁਣਦੇ ਸੁਣਦੇ ਅੱਖਾਂ ਭਿੱਜ ਗਈਆਂ ਮੇਰੀਆਂ ਇਸ ਦੀਆਂ ਗੱਲਾਂ ਸੁਣਦੇ ਸੁਣਦੇ। ਮੈਂ ਕਿਸ ਤਰੀਕੇ ਨਾਲ ਵਰਣਨ ਕਰਾਂ, ਮੇਰੇ ਕੋਲ ਤਾਂ ਸ਼ਬਦ ਹੀ ਨਹੀਂ ਰਿਹਾ ਹੁਣ। ਬਾ ਕਮਾਲ ਹੈ ਇਹਨਾਂ ਦੇ ਮਾਤਾ ਪਿਤਾ ਦੀ ਅਤੇ ਦਾਦੀ ਦੀ ਸਿੱਖਿਆ, ਇਹਨਾਂ ਦੇ ਫਾਦਰ ਸਾਹਿਬ ਦੀ ਸਿੱਖਿਆ ਜੋ ਇਹਨਾਂ ਨੇ ਗੁੜ੍ਹਤੀ ਹਾਸਲ ਕੀਤੀ ਹੈ ਉਹਨਾਂ ਤੋਂ। ਚਾਹੀਦਾ ਸੀ ਕਿ ਇਹੋ ਜਿਹਾ ਇਤਿਹਾਸ ਸਾਰੇ ਪੜ੍ਹ ਸਕੀਏ। ਕੁਛ ਚੀਜ਼ਾਂ ਦਾ ਮੈਨੂੰ ਵੀ ਨਹੀਂ ਪਤਾ ਕਿਉਂਕਿ ਮੈਂ ਕਸ਼ਮੀਰ ਦਾ ਰਹਿਣ ਵਾਲਾ ਨਹੀਂ, ਜੰਮੂ ਦਾ, ਬਟ ਇੱਥੇ ਦੇ ਇਤਿਹਾਸ ਤੋਂ ਕਾਫੀ ਇਤਿਹਾਸ ਹੈ ਇੱਥੇ ਦੇ ਕਮਿਊਨਿਟੀ ਦਾ, ਬਟ ਸਾਡੇ ਤੋਂ ਹਾਲੇ ਓਝਲ ਹੈ। ਅਤੇ ਕੋਸ਼ਿਸ਼ ਵੀ ਇਸ ਤੋਂ ਬਾਅਦ ਮੈਂ ਕਰਾਂਗਾ ਕਿ ਐਸਾ ਰਾਬਤਾ ਕਾਇਮ ਕੀਤਾ ਜਾਏ ਐਸਾ ਪਲੇਟਫਾਰਮ ਸੈੱਟ ਕੀਤਾ ਜਾਏ ਕਿ ਇੱਥੇ ਦੇ ਸਾਰੇ ਇਤਿਹਾਸ ਨੂੰ ਇਕੱਠਾ ਕਰਕੇ ਆਪਣੇ ਪੂਰੇ ਹੋਂਦ ਚੈਨਲ ਜਾਂ ਪੂਰੀ ਸਿੱਖ ਕਮਿਊਨਿਟੀ ਦੇ ਸਾਹਮਣੇ ਲਿਆ ਕੇ ਪੇਸ਼ ਕਰ ਸਕਾਂ। ਲੇਕਿਨ ਜੋ ਗੱਲਬਾਤ ਕਰਦੇ ਆ ਛੋਟੇ ਭੁਜੰਗੀ ਨਾਲ, ਕਿੰਨਾ ਖੂਬਸੂਰਤੀ ਦੇ ਨਾਲ ਸਟੋਰੀ ਤੇ ਸੁਣਾਈ ਇਹਨੇ ਸਾਰੇ ਗੁਰ ਇਤਿਹਾਸ ਦੀ, ਅਤੇ ਨਾਲ ਹੀ ਆਖਰੀ ਦੇ ਵਿੱਚ ਜੋ ਇਹਨੇ, ਉਹ ਅਨਐਕਸਪੈਕਟਡ ਸੀ ਮੇਰੇ ਲਈ। ਇਹ ਚੀਜ਼ ਇਹਨੂੰ ਮੈਂ ਪਹਿਲੇ ਪੁੱਛੀ ਨਹੀਂ ਸੀਗੀ ਕਿ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਦੇ ਬਾਰੇ ਵਿੱਚ ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਤੇ ਉਸ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਤੇ ਜੋ ਇਹਨੇ ਬਾਖੂਬੀ ਉਹਨੇ ਕਿਹਾ ਨਾ, ਉਹ ਅੱਖਾਂ ਭਿੱਜ ਗਈਆਂ ਮੇਰੀਆਂ। ਇਹ ਖੁਸ਼ੀ ਤੁਸੀਂ ਕਹਿ ਸਕਦੇ ਹੋ ਕਿ ਜਦੋਂ ਕਿਸੇ ਨੂੰ ਆਪਾਂ ਸੁਣਦੇ ਹਾਂ ਨਾ ਤੇ ਰੂਹ ਦੇ ਨਾਲ ਮੇਲ ਹੁੰਦਾ ਇਹਨਾਂ ਦੀ ਗੱਲਾਂ ਬਾਤਾਂ, ਤਾਂ ਫਿਰ ਯਕੀਨੀ ਤੌਰ ਤੇ ਆਪਾਂ ਸੋਚ ਸਕਦੇ ਹਾਂ ਕਿ ਕਿੰਨੀ ਖੁਸ਼ੀ ਮਹਿਸੂਸ ਹੁੰਦੀ ਹੈ। ਮੈਂ ਕਹਿ ਰਿਹਾ ਸੀਗਾ, ਮੈਂ ਸਾਰਿਆਂ ਦੇ ਕਮੈਂਟ ਵੀ ਪੜ੍ਹ ਕੇ ਜਾਵਾਂਗਾ ਲਾਸਟ ਹੀ, ਜੋ ਜੋ ਅਸੀਸਾਂ ਦੇ ਕੇ ਜਾਏਗਾ ਇਸ ਬੱਚੇ ਨੂੰ ਜੋ ਕੰਠ ਬਾਗ ਦਾ ਰਹਿਣ ਵਾਲਾ Baramulla ਦੇ ਵਿੱਚ। ਤੇ ਮੈਨੂੰ ਮੌਕਾ ਮਿਲਿਆ ਅੱਜ, ਮੈਂ ਮੈਨੂੰ ਪਹਿਲੀ ਵਾਰ ਐਸਾ ਗੱਲਬਾਤ ਕਰ ਰਿਹਾ ਕਿਸੇ ਦੇ ਨਾਲ ਜਿਸ ਦੇ ਵਿੱਚ ਮੇਰੇ ਕੋਲ ਸ਼ਬਦ ਹੀ ਨਹੀਂ ਹਨ ਕਿ ਮੈਂ ਕਿੱਦਾਂ ਗੱਲ ਕਰਾਂ, ਕਿੱਦਾਂ ਇਸ ਦੀ ਐਪਰੀਸ਼ੀਏਸ਼ਨ ਕਰਾਂ, ਕਿੱਦਾਂ ਇਸ ਵੀਰ ਨੂੰ ਤੁਹਾਡੇ ਸਾਹਮਣੇ ਹੋਰ ਜ਼ਿਆਦਾ ਐਲੈਬੋਰੇਟ ਕਰਾਂ, ਇਸ ਦੀਆਂ ਗੱਲਾਂ ਨੂੰ ਹੋਰ ਜ਼ਿਆਦਾ ਤੁਹਾਡੇ ਨਾਲ ਗੱਲਬਾਤ ਕਰਾਂ। ਅਕਸਰ ਮੇਰੇ ਕੋਲ ਗੱਲਾਂ ਖਤਮ ਨਹੀਂ ਹੁੰਦੀਆਂ, ਲੇਕਿਨ ਅੱਜ ਇਹਨੇ ਮੇਰੀ ਬੋਲਤੀ ਬੰਦ ਕਰਵਾ ਦਿੱਤੀ ਹੈ ਛੋਟੇ ਭੁਜੰਗੀ ਨੇ। ਤਾਂ ਹੀ ਕੈਪਸ਼ਨ ਦੇ ਵਿੱਚ ਮੈਂ ਲਿਖਿਆ ਛੋਟਾ ਭੁਜੰਗੀ ਵਰੁੰਦੀਪ ਸਿੰਘ। ਹੁਣ ਆਖਿਰ ਦੇ ਵਿੱਚ ਹੁਣ ਕੀ ਕਹਿਣਾ ਚਾਹੁੰਦਾ, ਕਿਉਂਕਿ ਅੱਜ ਇਹੋ ਗੱਲ ਕਰੇਗਾ, ਮੈਂ ਅੱਜ ਘੱਟ ਗੱਲ ਕਰਨੀ ਹੈ। ਔਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਔਰ ਮੈਂ ਇਹ ਕਹਿਣਾ ਚਾਹਤਾ ਵਾ, ਚਲੇ ਵੀ ਅੱਜ ਦਾ ਕੋਈ ਬੜਾ ਤਿਉਹਾਰ ਹੁੰਦਾ ਵਾ, ਜਿਵੇਂ ਵਿਸਾਖੀ, ਗੁਰਪੁਰਬ, ਦਿਵਾਲੀ, और भी बहुत सारे त्यौहार होते हैं। ਅੱਜ ਤੇ ਤਾਂ ਜਿਹੜੇ ਅੱਜ ਤੇ ਗੁਰਦੁਆਰੇ ਵਿੱਚ ਲੈ ਅਰਦਾਸ ਹੁੰਦੀ ਹੈ, ਤੇ ਜਿਹੜੇ ਅਰਦਾਸ ਹੋ ਕੇ ਚਲੇ ਆਖਦੇ ਹਨ, ਰਾਜ ਕਰੇਗਾ ਖਾਲਸਾ, ਰਾਖੀ ਦੇ ਨਾ ਕੋਈ, ਬਾਅਦ ਹੋਵੇ ਜਾਂ ਮਿਲਣ ਕੇ ਬਚੇ ਚਰਨ ਨਾ ਚੋਏ, ਉੱਚ ਕੇ ਜਾਤ ਜੈਕਾਰਾ ਲਗਾਤੇ हैं। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਰੁੰਦੀਪ ਸਿੰਘ ਕੰਠ ਬਾਗ ਦਾ ਰਹਿਣ ਵਾਲਾ, ਸ਼ਾਨ ਹੈ ਤੁਹਾਡੇ Baramulla ਦੀ, ਜੋ ਜੋ ਵੇਖ ਰਿਹਾ ਹੋਏਗਾ ਇਹਨੂੰ। ਸੰਨੀ ਖਾਲਸਾ ਵੀਰ, ਤੁਸੀਂ ਜਾਣਦੇ ਹੋਗੇ ਮੈਨੂੰ ਲੱਗਦਾ ਛੋਟੇ ਭੁਜੰਗੀ ਨੂੰ, ਤੁਹਾਡੇ ਕਮੈਂਟ ਪੜ੍ਹ ਰਿਹਾ। ਜੋ ਗੱਲਾਂ ਬਾਤਾਂ ਇਹਨੇ ਕੀਤੀਆਂ ਨਾ, ਇਹ ਐਪਰੀਸ਼ੀਏਸ਼ਨ ਦੇ ਕਾਬਿਲ ਹਨ, ਤੁਹਾਡੀ ਅਸੀਸਾਂ ਦੇ ਕਾਬਿਲ ਹਨ। ਇਸ ਵੀਡੀਓ ਨੂੰ ਸ਼ੇਅਰ ਕਰਨਾ, ਕਮੈਂਟ ਦੇ ਵਿੱਚ ਜ਼ਰੂਰ ਅਸੀਸਾਂ ਬਖਸ਼ਿਓ ਵਰੁੰਦੀਪ ਸਿੰਘ ਨੂੰ। ਮੈਂ ਚਾਹਾਂਗਾ ਕਿ ਹੁਣ ਸਾਰਿਆਂ ਦੇ ਕਮੈਂਟ ਮੈਂ ਪੜ੍ਹਦਾ ਜਾਵਾਂਗਾ ਜਿੰਨੀ ਮੈਨੂੰ ਦਿਸਣਗੇ ਹੁਣ ਇਲੇ ਸਕਰੀਨ ਦੇ ਉੱਤੇ। ਕੌਰ ਸਰਪ੍ਰੀਤ ਕੌਰ ਜੀ ਲਿਖ ਰਹੇ ਨੇ, ਵਾਹਿਗੁਰੂ ਜੀ ਹਮੇਸ਼ਾ ਤਤਪਰ ਰਹਿੰਦੇ ਨੇ, ਗੱਲਬਾਤ ਹੁੰਦੀ ਹੈ। ਸਨੀ ਖਾਲਸਾ ਜੀ ਕਿੱਧਰੋਂ ਵੀਰੇ? ਬਿਲਕੁਲ ਕੰਠ ਬਾਗ ਬੈਠਾ ਵੀਰ ਜੀ, ਛੋਟੇ ਭੁਜੰਗੀ ਨਾਲ ਗੱਲਬਾਤ ਕਰ ਰਿਹਾ ਸੀਗਾ। ਜਿਹੜੇ ਹੁਣ ਮੇਰੇ ਨਾਲ ਲਾਈਵ ਜੁੜੇ ਨਾ, ਇਸ ਵੀਡੀਓ ਨੂੰ ਜ਼ਰੂਰ ਜਦੋਂ ਇਹ ਸ਼ੇਅਰ ਹੋ ਜਾਏਗੀ, ਪੋਸਟ ਹੋ ਜਾਏਗੀ ਹੁਣ ਚੈਨਲ ਦੇ ਉੱਤੇ, ਇੱਕ ਵਾਰੀ ਫਿਰ ਤੋਂ ਰਿਵਾਈਂਡ ਕਰਕੇ ਦੇਖਿਓ ਕਿ ਅੱਜ ਕਿਸ ਨੇ ਪਿਆਰ ਦੇ ਨਾਲ ਇਸ ਛੋਟੇ ਭੁਜੰਗੀ ਦੇ ਨਾਲ ਗੱਲਬਾਤ ਕੀਤੀ ਹੈ, ਜਿਹਨੇ ਬਹੁਤ ਖੂਬਸੂਰਤੀ ਦੇ ਨਾਲ ਇਤਿਹਾਸ ਵੀ ਦੱਸਿਆ, ਕਸ਼ਮੀਰ ਦੀ ਇੱਕ ਐਸੀ ਸਟੋਰੀ ਦੱਸੀ ਹੈ ਜਿਸ ਦੇ ਬਾਰੇ ਵਿੱਚ ਬੜੇ ਘੱਟ ਲੋਕਾਂ ਨੂੰ ਹਜੇ ਪਤਾ ਹੋਏਗਾ, ਤੇ ਉਸ ਤੋਂ ਬਾਅਦ ਕੀ ਮੈਸੇਜ ਉਸ ਦੇ ਵਿੱਚ ਰਿਹਾ ਉਹ ਵੀ ਇਸ ਭੁਜੰਗੀ ਜੀ ਨੇ ਬੜੀ ਖੂਬਸੂਰਤੀ ਨਾਲ ਦੇਣ ਦੀ ਕੋਸ਼ਿਸ਼ ਕੀਤੀ ਹੈ। ਤੇ ਅਮਨ ਖਾਲਸਾ ਜੀ ਵਾਹਿਗੁਰੂ ਜੀ ਲਿਖ ਰਹੇ ਨੇ, ਸਰਪ੍ਰੀਤ ਜੀ ਫਿਰ ਆਪਣੇ ਲਿਖ ਰਹੇ ਸਾਡੇ ਪਿੰਡ ਦੀ ਸ਼ਾਨ ਹਨ। ਬਹੁਤ ਬਹੁਤ ਧੰਨਵਾਦ ਆਪ ਜੀ ਸਾਰਿਆਂ ਦਾ। ਪਿਆਰ ਅਸੀਸਾਂ ਜ਼ਰੂਰ ਇਸ ਛੋਟੇ ਭੁਜੰਗੀ ਸਿੰਘ ਨੂੰ ਬਖਸ਼ਿਓ, ਤਾਂ ਕਿ ਜਿਹੜਾ ਛੋਟਾ ਕੋਸ਼ਿਸ਼ ਕੀਤੀ ਸੀ ਕਿ ਜੋ ਮੈਂ ਆਪਣੀਆਂ ਅੱਖਾਂ ਦੇ ਨਾਲ ਵੇਖਾਂ ਔਰ ਕੰਨਾਂ ਦੇ ਨਾਲ ਸੁਣਾਂ, ਉਹ ਤੁਹਾਡੇ ਤੱਕ ਵੀ ਪਹੁੰਚਾ ਸਕਾਂ। ਇਹੋ ਜਿਹਾ ਇਤਿਹਾਸ ਹੈ ਸਾਡੇ ਗੁਰੂ ਪਾਤਸ਼ਾਹ ਦਾ। ਜੇ ਛੋਟੇ ਸਾਹਿਬਜ਼ਾਦਿਆਂ ਦੀ ਦੋਨਾਂ ਦੀ ਗੱਲਬਾਤ ਕਰੀਏ, ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ ਸੀ। ਕੀ ਸਿੱਖਿਆ ਸੀ ਉਸਦੇ ਕੋਲੋਂ ਆਪਾਂ? ਕਿ ਆਪਣਾ ਧਰਮ ਨਹੀਂ ਤਿਆਗਣਾ, ਕਿਸੇ ਤੇ ਜ਼ੁਲਮ ਨਹੀਂ ਕਰਨਾ ਤੇ ਕਦੇ ਵੀ ਈਮਾਨ ਨਹੀਂ ਡੋਲਣਾ, ਕਿ ਕੋਈ ਵੀ ਚੀਜ਼ ਸਾਨੂੰ ਕਹੇ ਕੱਲ੍ਹ ਨੂੰ ਕਿ ਇਸ ਚੀਜ਼ ਨਾਲ ਆਪਾਂ ਤੁਹਾਨੂੰ ਦਿੰਦੇ ਹਾਂ, ਤੁਸੀਂ ਆਪਣਾ ਧਰਮ ਕਰੇ ਪਰਿਵਰਤਨ ਕਰ ਲਓ ਜਾਂ ਕਿਸੇ ਤੇ ਜ਼ੁਲਮ ਕਰ ਲਓ, ਲੇਕਿਨ ਉਹ ਚੀਜ਼ ਆਪਾਂ ਨਹੀਂ ਕਰਨੀ। ਬਹੁਤ ਬਹੁਤ ਧੰਨਵਾਦ ਆਪ ਜੀ ਸਾਰਿਆਂ ਦਾ। ਮੈਨੂੰ ਉਮੀਦ ਹੈ ਵੀਡੀਓ ਬਹੁਤ ਜ਼ਿਆਦਾ ਸ਼ੇਅਰ ਹੋਏਗੀ ਤੇ ਕੋਈ ਵੀ ਕਸ਼ਮੀਰ ਦਾ ਰਹਿਣ ਵਾਲਾ ਇਸ ਬੱਚੇ ਨੂੰ ਅਸੀਸਾਂ ਦੇਣ ਬਗੈਰ ਨਹੀਂ ਰਹੇਗਾ, ਤਾਂ ਕਿ ਅੱਗੇ ਜਾ ਕੇ ਸਾਰੇ ਮਾਣ ਮਹਿਸੂਸ ਕਰਨ ਕਿ ਸਾਡੇ ਹਰ ਪਰਿਵਾਰ ਦਾ ਬੱਚਾ ਇਹੋ ਜਿਹੇ ਇਤਿਹਾਸ ਨੂੰ ਜਾਣੂ ਰੱਖਦਾ ਹੈ ਔਰ ਇਹ ਜਜ਼ਬਾ ਰੱਖਦਾ ਕਿ ਉਹ ਕਿਸ ਤਰੀਕੇ ਨਾਲ ਤੁਹਾਨੂੰ ਡਿਲੀਵਰ ਕਰ ਸਕੇ। ਕੋਸ਼ਿਸ਼ ਸੀ ਛੋਟੀ ਜਿਹੀ, ਉਮੀਦ ਕਰਦਾ ਤੁਹਾਡੇ ਤੱਕ ਪਹੁੰਚੀ ਹੋਏਗੀ। ਇੰਨਾ ਹੀ ਕਹਿੰਦਾ ਹੋਇਆ ਆਪ ਜੀ ਤੋਂ ਅਲਵਿਦਾ ਮੰਗਦਾ, ਦਿਓ ਅਸੀਸਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।